ਆ ਵੇਖੋ ਚੋਰ ਦੀ ਕਰਤੂਤ, ਇੱਕ ਵਾਰ ਨਹੀਂ ਦੋ ਦੋ ਵਾਰ ਘਰ ਨੂੰ ਬਣਾਉਣ ਜਾ ਰਿਹਾ ਸੀ ਨਿਸ਼ਾਨਾ, ਘਟਨਾ ਹੋ ਗਈ ਸੀਸੀਟੀਵੀ ਦੇ ਵਿੱਚ ਕੈਦ। ਦੱਸ ਦਈਏ ਕਿ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਚੋਰ ਇੱਕ ਵਾਰ ਕੱਪੜੇ ਪਾ ਕੇ ਚੋਰੀ ਕਰਦਾ ਹੈ, ਫਿਰ ਕੁਝ ਕੁ ਘੰਟਿਆਂ ਬਾਅਦ ਦੁਬਾਰਾ ਜਦ ਵਾਰਦਾਤ ਨੂੰ ਅੰਜਾਮ ਦੇਣ ਲਈ ਜਾਂਦਾ ਹੈ ਤਾਂ ਫਿਰ ਅ, ਜਿਹੜੇ ਕੱਪੜੇ ਬਦਲ ਕੇ ਚੋਰੀ ਕਰਨ ਲਈ ਜਾਂਦਾ ਹੈ। ਪਰ ਤੁਸੀਂ ਵੇਖ ਸਕਦੇ ਹੋ ਘਟਨਾ ਜਦ ਸੀਸੀਟੀਵੀ ਦੇ ਵਿੱਚ ਕੈਦ ਹੁੰਦੀ ਹੈ ਤਾਂ ਜਦ ਭੱਜਣ ਦੀ ਇਹ ਕੋਸ਼ਿਸ਼ ਕਰਦਾ ਹੈ, ਆਂਢ ਗੁਆਂਢ ਖੜੇ ਹੋ ਕੇ ਇਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ ਤਾਂ ਵੇਖੋ ਕਿਵੇਂ ਇਹ ਜਿਹੜੇ ਗੇਟ ਦੀ ਕੰਧ ਨੂੰ ਟੱਪ ਕੇ ਜਿਹੜਾ ਇਹ ਭੱਜਦਾ ਹੈ ਤਾਂ ਗੁਆਂਢੀਆਂ ਨੂੰ ਵੀ ਡਗਾਉਂਦਾ ਹੋਇਆ ਭੱਜਦਾ ਨਜ਼ਰ ਆ ਰਿਹਾ ਹੈ। ਤੇ ਚੋਰ ਦੇ ਹੌਸਲੇ ਵੇਖੋ ਕਿੰਨੇ ਬੁਲੰਦ ਨਜ਼ਰ ਆ ਰਹੇ ਨੇ ਕਿ ਇੱਕ ਹੀ ਘਰ ਨੂੰ ਇੱਕ ਦਿਨ ਦੇ ਵਿੱਚ ਦੋ ਦੋ ਵਾਰ ਨਿਸ਼ਾਨਾ ਬਣਾ ਰਿਹਾ ਸੀ, ਪਰ ਚਲਾਕੀ ਦੇ ਨਾਲ ਪਹਿਲਾਂ ਕੁਝ ਹੋਰ ਕੱਪੜੇ ਪਾ ਕੇ ਫਿਰ ਕੁਝ ਹੋਰ ਕੱਪੜੇ ਪਾ ਕੇ ਚੋਰੀ ਦੀ ਵਾਰਦਾਤ ਨੂੰ ਦੇ ਰਿਹਾ ਸੀ ਅੰਜਾਮ। ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਲਾਈਵ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਜਿੱਥੇ ਚੱਪੇ ਚੱਪੇ ਤੇ ਚੋਰਾਂ ਨੂੰ, ਲੁੱਟ ਖੋਹ ਤੇ ਨਸ਼ਾ ਤਸਕਰਾਂ ਨੂੰ ਪੁਲਿਸ ਫੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਉੱਥੇ ਹੀ ਜਦ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਹੈਰਾਨੀਜਨਕ, ਤੇ ਪੁਲਿਸ ਤੇ ਵੀ ਵੱਡੇ ਵੱਡੇ ਸਵਾਲ ਜਿਹੜੇ ਨੇ ਦੁਬਾਰਾ ਖੜੇ ਹੁੰਦੇ ਨਜ਼ਰ ਆਉਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅੰਤ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।